ਫਗਵਾੜਾ ਦੇ ਹੁਸ਼ਿਆਰਪੁਰ ਰੋਡ ਤੇ ਸਥਿਤ ਦਾਣਾ ਮੰਡੀ ਵਿਖੇ ਫਸਲ ਦੀ ਲਿਫਟਿੰਗ ਵਿੱਚ ਹੋ ਰਹੀ ਦੇਰੀ ਨਾਲ ਆੜ੍ਹਤੀਆਂ ਦੇ ਨਾਲ-ਨਾਲ ਲੇਬਰ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨ ਲਈ ਮਜਬੂਰ ਹੋਣਾ ਪੈ ਰਿਹਾ ਹੈ। ਇਸ ਸੰਬੰਧੀ ਮਾਰਕੀਟ ਕਮੇਟੀ ਦੇ ਸਾਬਕਾ ਚੇਅਰਮੈਨ ਨਰੇਸ਼ ਭਾਰਦਵਾਜ ਅਤੇ ਮੰਡੀ ਵਿੱਚ ਕੰਮ ਕਰਨ ਵਾਲੀ ਲੇਬਰ ਨੇ ਪੰਜਾਬ ਸਰਕਾਰ ਪਾਸੋਂ ਮੰਗ ਕੀਤੀ ਕਿ ਮੰਡੀ ਵਿੱਚ ਲਿਫਟਿੰਗ ਨੂੰ ਜਲਦ ਤੋਂ ਜਲਦ ਤੇਜ਼ ਕਰਵਾਇਆ ਜਾਵੇ।
ਕਣਕ ਦੇ ਵਿੱਚ ਲਿਫਟਿੰਗ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ ਜੀ। ਪਿਛਲੇ ਤਕਰੀਬਨ ਕਹਿ ਸਕਦੇ ਹਾਂ ਵੀ ਇੱਕ ਹਫ਼ਤੇ ਤੋਂ ਲਿਫਟਿੰਗ ਤਾਂ ਬਹੁਤ ਡੈੱਡ ਸਲੋ ਚੱਲ ਰਹੀ ਆ। ਰੋਜ਼ ਇੱਕ ਦੋ ਗੱਡੀਆਂ ਆਉਂਦੀਆਂ ਬਸ ਉਹ ਲੈ ਜਾਂਦੇ ਆ, ਬਾਕੀ ਮਾਲ ਉਸੇ ਤਰ੍ਹਾਂ ਹੀ ਪਿਆ ਆ। ਲੇਬਰ ਵੀ ਬਹੁਤ ਜ਼ਿਆਦਾ ਪਰੇਸ਼ਾਨ ਆ, ਕਿਉਂਕਿ ਉਹ ਗਰੀਬ ਆਦਮੀ ਵਿਚਾਰੇ, ਇਹ ਦਸ ਪੰਦਰਾਂ ਦਿਨ ਦਾ ਸੀਜ਼ਨ ਹੁੰਦਾ ਹੈ, ਦਸ ਪੰਦਰਾਂ ਦਿਨ ਉਹ ਕੰਮ ਕਰਕੇ ਉਸ ਤੋਂ ਬਾਅਦ ਹੁਣ ਲਿਫਟਿੰਗ ਨਾ ਹੋਣ ਕਰਕੇ ਤਕਰੀਬਨ ਇੱਕ ਹਫ਼ਤੇ ਤੋਂ ਉਹ ਵਿਹਲੇ ਬੈਠੇ, ਕਿਉਂਕਿ ਹੁਣ ਕਣਕ ਤਾਂ ਕੋਈ ਆ ਨਹੀਂ ਰਹੀ, ਲਿਫਟਿੰਗ ਹੋਣੀ ਆ, ਉਹਨਾਂ ਦਾ ਹਿਸਾਬ ਹੋਣਾ ਅਤੇ ਉਹਨਾਂ ਨੇ ਜਾਣਾ। ਅਤੇ ਮੈਂ ਸਮਝਦਾ ਜਿੱਥੇ ਆੜ੍ਹਤੀਏ ਪਰੇਸ਼ਾਨ ਆ ਬਹੁਤ ਜ਼ਿਆਦਾ ਇਸ ਵੇਲੇ ਮੌਸਮ ਨੂੰ ਲੈ ਕੇ ਚਿੰਤਤ ਆ ਵੀ ਕਿਤੇ ਜਿਹੜਾ ਮੀਂਹ ਜ਼ਿਆਦਾ ਪੈ ਗਿਆ ਅਤੇ ਇਹਨੂੰ ਮਤਲਬ ਇੰਨੇ ਮਾਲ ਨੂੰ ਸਾਂਭਣਾ ਕਿੱਥੋਂ ਆ। ਨਾ ਤਾਂ ਇੰਨੀਆਂ ਤਰਪਾਲਾਂ ਦਾ ਇੰਤਜ਼ਾਮ ਹੋ ਸਕਦਾ, ਨਾ ਇੰਨੇ ਧਾਂਕ ਲਾ ਕੇ ਚੱਕੇ ਲਗਾਏ ਜਾ ਸਕਦੇ ਆ, ਕਿਉਂਕਿ ਕੋਈ ਇਹ ਤਾਂ ਹੈ ਨਹੀਂ ਵੀ ਕੋਈ ਦੋ ਚਾਰ ਪੰਜ ਦਸ ਹਜ਼ਾਰ ਬੋਰੀ, ਲੱਖਾਂ ਬੋਰੀ ਮੰਡੀ ਦੇ ਵਿੱਚ ਪਈ ਆ। ਤੋ ਇਸ ਵੇਲੇ ਲੇਬਰ ਵੀ ਬਹੁਤ ਜ਼ਿਆਦਾ ਪਰੇਸ਼ਾਨ ਆ ਔਰ ਆੜ੍ਹਤੀਏ ਬਹੁਤ ਜ਼ਿਆਦਾ ਚਿੰਤਤ ਆ ਪਰੇਸ਼ ਇਸ ਗੱਲ ਤੋਂ ਕਿ ਕਿਤੇ ਕੋਈ ਜ਼ਿਆਦਾ ਮੀਂਹ ਪੈ ਗਿਆ, ਜਿਸ ਤਰ੍ਹਾਂ ਕਿ ਮੌਸਮ ਦਾ ਰੋਜ਼ ਮੌਸਮ ਖਰਾਬ ਹੁੰਦਾ, ਕੋਈ ਵੱਡਾ ਨੁਕਸਾਨ ਨਾ ਹੋ ਜਾਵੇ। ਮਤਲਬ ਗੌਰਮੈਂਟ ਦੀ ਜਿਹੜੀ ਮੈਂ ਸਮਝਦਾ ਬਿਲਕੁਲ ਫੇਲਰ ਹੈ ਇਸ ਵਿੱਚ ਲਿਫਟਿੰਗ ਦੇ ਸਿਸਟਮ ਦੇ ਵਿੱਚ। ਜਦ ਕਿ ਜਦੋਂ ਮੀਟਿੰਗ ਪਹਿਲਾਂ ਪ੍ਰਾਇਰ ਮੀਟਿੰਗ ਲਈ ਸੀ ਐਸ ਡੀ ਐਮ ਸਾਹਿਬ ਨੇ, ਅਸੀਂ ਉਦੋਂ ਵੀ ਉਹਨਾਂ ਦੇ ਧਿਆਨ 'ਚ ਲਿਆਂਦਾ ਸੀ ਵੀ ਠੇਕੇਦਾਰਾਂ ਦੇ ਕੋਲ ਪ੍ਰੋਪਰ ਅਰੇਂਜਮੈਂਟ ਨਹੀਂ ਹੈਗਾ ਗੱਡੀਆਂ ਦਾ, ਸ ਪੂਰੇ ਸਿਸਟਮ ਦਾ, ਮੂਹਰੇ ਸਪੇਸ ਦੀ ਪ੍ਰੋਬਲਮ ਆ। ਉਦੋਂ ਇੰਸਪੈਕਟਰ ਵੀ ਸਾਰੇ ਬੈਠੇ ਸੀ, ਐਸ ਡੀ ਐਮ ਸਾਹਿਬ ਦੇ ਧਿਆਨ 'ਚ ਉਦੋਂ ਵੀ ਅਸੀਂ ਲਿਆਂਦੀ ਸੀ ਗੱਲ। ਉਸ ਤੋਂ ਬਾਅਦ ਵੀ ਹੁਣ ਟਾਈਮ ਟੂ ਟਾਈਮ ਇੰਸਪੈਕਟਰਾਂ ਨੂੰ ਕਹਿੰਦੇ ਹਾਂ, ਪਰ ਇੰਸਪੈਕਟਰ ਵੀ ਕਹਿੰਦੇ ਸਾਡੀ ਬੇਬਸੀ ਆ। ਕਦੀ ਕਹਿੰਦੇ ਸਪੈਸ਼ਲ ਲੱਗ ਗਈ, ਕਦੀ ਕਹਿੰਦੇ ਗੋਦਾਮਾਂ 'ਚ ਜਗ੍ਹਾ ਹੈ ਨਹੀਂ, ਕਦੀ ਕਹਿੰਦੇ ਕਰੇਟ ਹੈ ਨਹੀਂ। ਅਤੇ ਸੋ ਮਤਲਬ ਬਹੁਤ ਜ਼ਿਆਦਾ ਇਹ ਪ੍ਰੋਬਲਮ ਹੈਗੀ ਆ।
ਸਰ, ਜਿੱਦਾਂ ਸਰਕਾਰਾਂ ਤਾਂ ਕਹਿ ਰਹੀਆਂ ਕਿ ਨਾਲੇ ਨਾਲ ਉਹ ਚੱਕ ਰਹੇ ਆ ਕਣਕ ਵਗੈਰਾ, ਉਹਦੇ ਬਾਰੇ ਕੀ
ਅਤੇ ਮੈਂ ਕਹਿੰਦਾ ਜੇ ਸਰਕਾਰ ਕਹਿ ਰਹੀ ਆ, ਅੱਜ ਤੁਸੀਂ ਮੰਡੀ 'ਚ ਆਏ ਆ, ਦੇਖ ਲਓ ਮੰਡੀ ਦੇ ਵਿੱਚ ਕਿੱਦਾਂ ਬੋਰੀਆਂ ਦੇ ਗਲੱਟ ਲੱਗੇ ਹੋ ਆ, ਪਾਣੀ ਨਾਲ ਮੰਡੀ ਭਰੀ ਪਈ ਆ, ਸੀਵਰੇਜ ਸਾਰੇ ਬਲੋਕ ਪਏ ਆ। ਅਤੇ ਮਤਲਬ ਜੇ ਹਾਲਾਂ ਤੱਕ ਜਿਹੜਾ ਕੱਲ੍ਹ ਮੀਂਹ ਪਿਆ ਆ, ਜੇ ਕਿਤੇ ਦੁਬਾਰਾ ਇੱਦਾਂ ਦਾ ਮੀਂਹ ਇੱਕ ਵਾਰੀ ਹੋਰ ਪੈ ਗਿਆ ਤਾਂ ਤੁਹਾਡੇ ਸਾਹਮਣੇ ਸਾਰੀ ਪਿਕਚਰ ਆ ਜਾਣੀ ਆ। ਹਾਲੇ ਤਾਂ ਲੇਬਰਾਂ ਨੇ ਜਿੰਨਾ ਮਾਲ ਕੱਲ੍ਹ ਮੀਂਹ ਪਿਆ ਉਹ ਸਾਰੇ ਮਾਲ ਨੂੰ ਚੱਕ ਕੇ ਸਟੈਕ ਕੀਤਾ ਆ, ਉੱਤੇ ਤਰਪਾਲਾਂ ਦਿੱਤੀਆਂ ਆ। ਅਤੇ ਮਤਲਬ ਕਿੰਨਾ ਇਹ ਇਹ ਮਤਲਬ ਪੋਸੀਬਲ ਹੀ ਨਹੀਂ ਹੈ ਪ੍ਰੋਕਿਉਰਮੈਂਟ ਦੇ ਵਿੱਚ ਵੀ ਇੰਨੀਆਂ ਤਰਪਾਲਾਂ ਦਾ ਇੰਤਜ਼ਾਮ ਕੀਤਾ ਜਾ ਸਕੇ ਜਾਂ ਇੰਨੇ ਕ੍ਰੇਟਸ ਦਾ ਇੰਤਜ਼ਾਮ ਕੀਤਾ ਜਾ ਸਕੇ, ਕਿਉਂਕਿ ਇੱਕ ਆੜ੍ਹਤੀਆ ਸੌ ਕਰੇਟ ਲੈ ਲਓ, ਦੋ ਸੌ ਲੈ ਲਓ, ਇਹ ਹੁਣ ਇਹ ਤਾਂ ਇਹ ਤਾਂ ਹਜ਼ਾਰ ਕਰੇਟ ਵੀ ਇੱਕ ਆੜ੍ਹਤੀਏ ਕੋਈ ਤਾਂ ਵੀ ਗੁਜ਼ਾਰਾ ਨਹੀਂ ਹੋ ਸਕਦਾ, ਪੋਸੀਬਲ ਹੀ ਨਹੀਂ ਹੈ। ਕਿਉਂਕਿ ਲਿਫਟਿੰਗ ਜਿਹੜੀ ਕਰਨੀ ਗੌਰਮੈਂਟ ਦੀ ਡਿਊਟੀ ਬਣਦੀ ਹੈ, ਇੰਸਪੈਕਟਰ ਦੀ ਡਿਊਟੀ ਬਣਦੀ ਆ ਵੀ ਉਹ ਇਹਨੂੰ ਤਿੰਨ ਮਾਲ ਭਰਨ ਤੋਂ ਤਿੰਨ ਤੋਂ ਚਾਰ ਦਿਨ ਵਿੱਚ ਮੈਂ ਚਲੋ ਕਰ ਲਵੇ, ਐਜ ਪਰ ਲਾਅ ਨਾ ਵੀ ਕਰਨ, ਉਹ ਵਿਦਇਨ ਵੀਕ ਵੀ ਹੋ ਜਾਵੇ ਅਤੇ ਮਤਲਬ ਕਿ ਹਫ਼ਤੇ ਦੇ ਵਿੱਚ ਵੀ ਹੋ ਜਾਵੇ ਅਤੇ ਤਾਂ ਵੀ ਕੰਮ ਚੱਲ ਸਕਦਾ। ਪਰ ਇਹ ਤਾਂ ਮਾਲ ਭਰੇ ਨੂੰ ਅੱਜ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਹੋ ਗਏ ਆ, ਨਾਲ ਚੱਕੇ ਨਹੀਂ ਹੋ ਰਿਹਾ। ਬਹੁਤ ਜ਼ਿਆਦਾ ਲਿਫਟਿੰਗ ਦੀ ਪ੍ਰੋਬਲਮ ਹੈਗੀ ਆ। ਇੰਸਪੈਕਟਰ ਵੀ ਹੱਥ ਖੜ੍ਹੇ ਕਰੀ ਜਾਂਦੇ ਆ, ਕੋਈ ਅਰੇਂਜਮੈਂਟ ਨਹੀਂ ਉਹਨਾਂ ਕੋਲ। ਗੱਡੀ ਇੱਕਾ ਦੁੱਕਾ ਆਉਂਦੀ ਆ, ਗੱਡੀਆਂ ਵਾਲੇ ਉਲਟੇ ਠੇਕੇਦਾਰਾਂ ਦੇ ਜਿਹੜੇ ਬੰਦੇ ਆ ਉਹ ਪੈਸੇ ਮੰਗਦੇ ਆ ਗੱਡੀਆਂ ਲਾਉਣ ਦੇ, ਵੀ ਸਾਨੂੰ ਜੇ ਤੁਸੀਂ ਗੱਡੀ ਤਾਂ ਲਾਉਣੀ ਆ ਵੀ ਸਾਨੂੰ ਪੈਸੇ ਦਿਓ ਜੀ। ਕੋਈ ਰੁਪਈਆ ਕੱਟਾ ਮੰਗਦਾ, ਕੋਈ ਪੰਜਾਹ ਰੁਪਏ ਕੱਟਾ ਮੰਗਦਾ। ਕਿੱਥੋਂ ਆੜ੍ਹਤੀਆ ਦੇ ਦੂ, ਕਿੱਥੋਂ ਲੇਬਰ ਦੇ ਦੂਗਾ? ਬਹੁਤ ਜ਼ਿਆਦਾ ਪਰੇਸ਼ਾਨੀ ਆ।
हीरा लाल राम।
ਹੀਰਾ ਰਾਮ ਜੀ, ਹੀਰਾ ਲਾਲ ਜੀ, ਅੱਜ ਦਾਣਾ ਮੰਡੀ ਦੇ ਬਾਹਰ ਖੜੇ, ਕੀ ਮਾਮਲਾ ਹੈ ਸਾਰਾ?
आठ दिन से यहाँ पर बेले हम लोग बैठे हैं। आठ दिन से हम लोग राशन पानी अपना खा रहे हैं, कोई बोरी चक नहीं हो रहा है। बोरी उठाए नहीं तो हम लोग क्या कर सकते हैं? भूखे मर जाएंगे हम लोग यहाँ पे।
ਕੋਈ ਲਿਫਟਿੰਗ ਵਗੈਰਾ ਨਹੀਂ ਹੋ ਰਹੀ?
कोई लिफ्टिंग नहीं हो रहा है, सारा बोरी ऐसे पड़ा हुआ है, धाक चक्का लगा हुआ है।
तो ਬਾਰਦਾਨਾ ਦਾ?
बरदाने तो किसी का जो है कि बढ़ जाए, कोई कोई बोरी भींग भी गया है।
ਜਿੱਦਾਂ ਮੌਸਮ ਖਰਾਬ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ? ਜਿੱਦਾਂ ਮੌਸਮ ਖਰਾਬ ਦੇ ਨਾਲ ਬਾਹਰ ਕਣਕ ਦੀਆਂ ਬੋਰੀਆਂ ਪਈਆਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
उसके बारे में आप लोग लिफ्टिंग करवाइए, बोरी चक करिए, लेके हम लोगों को बेला कीजिए। हम लोग घर जाएंगे, बैठ कर कितना हम लोग खाएंगे?
कभी बात नहीं हुई इनसे, आड़तियों को, अपना लालों लोगों से?
और कोई बात नहीं हुआ हमसे।
हम्म क्या कहना चाहते हैं आप?
हम लोग यही कहना चाहते हैं कि बोरी उठाइए आप लोग, हम लोगों का बेला कीजिए, हम लोग जाएंगे घर।
कितने समय हो गए यहाँ आप?
यहाँ आज आठ नौ दिन से बैठकर हम लोग खा रहे हैं, हो गया बीस दिन से।
कोई काम नहीं आ रहा?
नहीं।